ਪੈਲੀ ਦੇ ਦੀ ਠੇਕੇ ਤੇ।
ਅੱਛਾ।
ਤੇ ਦੋਨੇ ਵੇਚ ਕੇ ਚਲੇ ਜਾਣਾ ਬਾਹਰ ਬਸ ਆਪਾਂ ਹੁਣ।
ਯਾਰ ਆ। ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀਰਾ ਟਰੈਕਟਰ ਮੰਡੀ ਤੇ ਆਜੋ ਤੁਹਾਨੂੰ ਟਰੈਕਟਰ ਦਿਖਾਉਣੇ ਆ ਵਧੀਆ ਵਧੀਆ, ਨਵੇਂ ਤੋਂ ਨਵੇਂ, ਪੁਰਾਣੇ ਤੋਂ ਪੁਰਾਣਾ। ਤੇ ਬਾਈ ਸੁਖਮੰਦਰ ਨਾਲ ਆਪਾਂ ਮਿਲਦੇ ਹਾਂ। ਹੋਰ ਸੁਖਮੰਦਰ ਸਿੰਘ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਹੋਰ ਠੀਕ ਠਾਕ ਜੀ? ਵਧੀਆ ਵਧੀਆ ਵਧੀਆ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੇ ਕਰੀਏ ਟਰੈਕਟਰ ਸ਼ੁਰੂ ਸੋਨਾਲੀਕਾ 35 ਤੋਂ।
ਹਾਂਜੀ ਹਾਂਜੀ।
ਤੇ ਦੱਸੋ ਇਹ ਕਿਹੜਾ ਮਾਡਲ ਆ, ਕੀ ਕੰਡੀਸ਼ਨ ਇਹਦੀ?
ਇਹ 16 ਮਾਡਲ ਹੈ ਜੀ, ਸਾਰਾ ਟਰੈਕਟਰ ਰੀਜਨਲ ਹੈ ਜੀ, ਚਾਰੇ ਟਾਇਰ ਕੰਪਨੀ ਦੇ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ, ਚਾਰੇ ਕੰਪਨੀ ਦੇ ਟਾਇਰ ਆ, ਗੁੱਡੀਅਰ ਦੇ ਟਾਇਰ ਆ, ਠੀਕ ਹੈ ਜੀ।
ਹਾਂਜੀ, ਸੋਨਾਲੀਕਾ 35 ਟਰੈਕਟਰ ਹੈ ਜੀ।
ਠੀਕ ਹੈ ਜੀ। ਇਹਦਾ ਡੀਜ਼ਲ ਖਰਚਾ ਵੀ ਘੱਟ ਹੈ ਟਰੈਕਟਰ ਦਾ।
ਇਹਦਾ ਰੇਟ ਬਹੁਤ ਘੱਟ ਹੈ ਜੀ ਇਹ।
ਹਾਂਜੀ ਹਾਂਜੀ, ਟਰਾਲੀਆਂ ਟਰੂਲੀਆਂ ਤੇ ਲਾਉਣਾ, ਭਲਾ ਵਾਹੀ ਤੇ ਵੀ ਲਾਉਣਾ, ਠੀਕ ਹੈ ਟਰੈਕਟਰ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
3,57,000 ਡਿਮਾਂਡ ਆ ਟਰੈਕਟਰ ਦੀ ਜੀ, ਬਾਕੀ ਮੌਕੇ ਤੇ ਮਾਨਤਾਨ ਕਰਾਂਗੇ ਜੀ।
ਠੀਕ ਹੈ ਜੀ।
ਜੋ ਵੀਡੀਓ ਲਾਈਕ ਸ਼ੇਅਰ ਕਰਕੇ ਆਊਗਾ ਉਹਦਾ ਵੱਖਰਾ ਸਨਮਾਨ ਕੀਤਾ ਜਾਊਗਾ ਜੀ।
ਠੀਕ ਹੈ ਜੀ। ਓਕੇ, thank you, ਧੰਨਵਾਦ ਜੀ। ਅੱਗੇ ਆ ਜਾਓ, ਅੱਗੇ ਕਿਹੜਾ ਟਰੈਕਟਰ ਹੈ ਜੀ?
ਅਰਜਨ ਆ ਗਿਆ ਜੀ, 2010 ਮਾਡਲ,
ਠੀਕ ਹੈ ਜੀ।
605 ਟਰੈਕਟਰ ਹੈ ਜੀ,
ਠੀਕ ਆ।
3,40,000 ਰੁਪਇਆ ਡਿਮਾਂਡ ਆ, ਮੌਕੇ ਤੇ ਮਾਨਤਾਨ ਕੀਤਾ ਜਾਊਗਾ ਜੀ।
ਠੀਕ ਹੈ ਜੀ। ਇਹ ਨੰਬਰ ਸਾਰੇ ਪੰਜਾਬ ਦੇ ਨੇ ਜੀ?
ਹਾਂਜੀ ਹਾਂਜੀ, ਪੀਬੀ ਨੰਬਰ ਹੈ ਜੀ, ਬਠਿੰਡੇ ਦਾ ਨੰਬਰ ਆ ਯਾਰ।
ਠੀਕ ਆ। ਇਹ ਵੀ ਟਰੈਕਟਰ ਵਧੀਆ, ਸਾਫ ਪਿਆ, ਨਵਾਂ ਪਿਆ ਟਰੈਕਟਰ।
ਹਾਂਜੀ ਹਾਂਜੀ, ਸਾਰਾ ਰੀਜਨਲ ਟਰੈਕਟਰ ਹੈ ਵੀ ਜੀ, ਚਾਰੋਂ ਟਾਇਰ ਇਹਦੇ ਵੀ ਪੱਕੇ MRF company ਦੇ ਆ ਜੀ।
ਠੀਕ ਹੈ। ਅੱਗੇ ਜੀ।
ਅੱਗੇ 575 ਆ ਗਿਆ ਜੀ, 2009 ਮਾਡਲ, ਚਾਰੇ ਟਾਇਰ ਇਹਦੇ ਵੀ ਨਵੇਂ ਆ ਵਧੀਆ ਜੀ।
ਠੀਕ ਹੈ ਜੀ।
ਮਗਰਲੇ ਹੈਗੇ ਆ ਜੀ ਜੇਕੇ ਸੋਨਾ ਨੰਬਰ 1 ਦੇ, ਮੂਹਰਲੇ ਪੋਲੋ ਕੰਪਨੀ ਦੇ ਆ।
ਹਾਂਜੀ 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 ਹਾਂਜੀ।
ਪੂਰੀ ਕੰਡੀਸ਼ਨ ਵਧੀਆ ਟਰੈਕਟਰ ਦੀ ਪਈ ਹੈ ਜੀ, ਇੰਜਨ ਗੇਅਰ ਦਾ ਪੂਰਾ ਠੀਕ ਆ ਟਰੈਕਟਰ ਵਧੀਆ।
ਨਵਾਂ ਹੀ ਪਿਆ ਟਰੈਕਟਰ ਯਾਰ ਉਹਦਾ।
ਹਾਂਜੀ, 2,75,000 ਡਿਮਾਂਡ ਆ ਜੀ, ਬਾਕੀ ਮਾਨਤਾਨ ਕੀਤਾ ਜਾਊਗਾ ਜੀ।
ਠੀਕ ਹੈ ਜੀ।
ਅੱਗੇ 855 ਆ ਗਿਆ ਜੀ, 2020 ਮਾਡਲ, 6,30,000 ਡਿਮਾਂਡ ਆ ਜੀ।
ਅੱਛਾ ਜੀ।
ਸਾਰਾ ਜੈਨੂਅਨ ਟਰੈਕਟਰ ਆ, ਫਸਟ ਕੁਆਲਿਟੀ ਦਾ ਜੀ, ਚਾਰੋਂ ਟਾਇਰ ਨਾਲ ਦੇ ਟਰੈਕਟਰ ਦੇ।
ਅੱਛਾ, ਨਾਲ ਦੇ ਟਾਇਰ ਹੈ ਇਹ।
ਹਾਂਜੀ ਹਾਂਜੀ
ਠੀਕ ਹੈ। ਇਹ ਅੱਧੇ ਹੈਗੇ ਟਾਇਰ ਹਨਾ?
ਹਾਂਜੀ, ਅੱਧੇ ਟਾਇਰ ਹੈਗੇ ਜੀ, 50 ਪੈਸੇ।
ਅਗਲੇ ਤਾਂ ਅੱਧੇ ਨਾਲ ਜ਼ਿਆਦੇ ਆ, ਪਿਛਲੇ ਅੱਧੇ ਹੈਗੇ ਟਾਇਰ।
ਹਾਂਜੀ ਹਾਂਜੀ।
ਠੀਕ ਹੈ ਜੀ।
ਅੱਗੇ ਆ ਗਿਆ ਜੀ 585 ਟਰੈਕਟਰ, ਜਿਹਦੀ ਅੱਜ ਕੱਲ ਮਾਝਾ ਏਰੀਆ ਬਹੁਤ ਡਿਮਾਂਡ ਕਰਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹ 2005 ਮਾਡਲ ਹੈ ਜੀ, 2,75,000 ਡਿਮਾਂਡ ਆ ਟਰੈਕਟਰ ਦੀ, ਪਹਿਲੇ ਹੀ ਘਰ ਦਾ ਟਰੈਕਟਰ ਹੈ ਜੀ, ਫਸਟ ਓਨਰ ਆ ਟਰੈਕਟਰ।
ਠੀਕ ਹੈ ਜੀ। ਅੱਛਾ, ਪਹਿਲੇ ਨਾ ਹੀ ਆ।
ਹਾਂਜੀ, ਚਾਰੋਂ ਟਾਇਰ ਵਧੀਆ ਜੀ, ਮੂਹਰਲੇ BKT ਦੇ, ਮਗਰਲੇ MRF ਦੇ ਆ ਜੀ।
ਠੀਕ ਹੈ ਜੀ।
ਸਾਰਾ ਟਰੈਕਟਰ ਜੈਨੂਅਨ ਆ ਜੀ, ਕਿਤੇ ਕੋਈ ਕਲਮ ਵਗੈਰਾ ਨਹੀਂ ਲੱਗੀ ਟਰੈਕਟਰ ਤੇ, ਰੰਗ ਪੇਂਟ ਦਾ ਪੂਰਾ ਰੀਜਨਲ ਆ ਜੀ।
ਨਹੀਂ, ਟਰੈਕਟਰ ਹੈਗਾ ਹੀ ਸਾਫ, ਦਿਖਦੇ ਪਿਆ ਟਰੈਕਟਰ ਸਾਫ ਆ ਬਿਲਕੁਲ। ਅਗਲਾ ਜੀ।
ਅੱਗੇ ਫਾਰਮ 60 ਆ ਗਿਆ ਜੀ, 2011 ਮਾਡਲ, ਇਹ ਵੀ ਸਾਰਾ ਜੈਨੂਅਨ ਟਰੈਕਟਰ ਹੈ ਜੀ।
ਠੀਕ ਹੈ ਜੀ।
ਇਹ ਟਰੈਕਟਰ ਦੀ ਡਿਮਾਂਡ ਆ ਜੀ 3,65,000 ਰੁਪਏ ਜੀ।
3,65,000 ਰੁਪਈਆ।
ਹਾਂਜੀ
ਟਾਇਰ ਇਹਦੇ ਪਿਛਲੇ ਹੋਣਗੇ 70 ਪੈਸੇ।
ਹਾਂਜੀ, ਬਿਲਕੁਲ ਜੀ ਬਿਲਕੁਲ, MRF company ਦੇ ਟਾਇਰ ਆ, 70% ਟਾਇਰ ਹੈਗੇ ਆ ਜੀ।
ਹਾਂਜੀ। ਇਹ ਵੀ ਟਰੈਕਟਰ ਵਧੀਆ ਇੰਜਨ ਗੇਅਰ ਦਾ।
ਇਹ ਵੀ ਰੰਗ ਪੇਂਟ ਦਾ ਪੂਰਾ ਵਧੀਆ ਰੀਜਨਲ ਆ ਜੀ, ਇੰਜਨ ਦਾ ਸਹੀ ਹੈ ਜੀ।
ਠੀਕ ਆ।
ਅੱਗੇ 735 ਆ ਗਿਆ ਜੀ, 99 ਮਾਡਲ ਜੀ, 2 ਲੱਖ ਰੁਪਇਆ ਡਿਮਾਂਡ ਆ ਟਰੈਕਟਰ ਦੀ, ਬਾਕੀ ਮਾਨਤਾਨ ਕੀਤਾ ਜਾਊਗਾ।
ਠੀਕ ਹੈ ਜੀ। ਹਾਂ,
ਬਿਲਕੁਲ ਨਿਊ ਟਾਇਰ ਆ ਟਰੈਕਟਰ ਦੇ।
ਟਰਾਲੀਆਂ ਟਰੂਲੀਆਂ ਢੋਣ ਨੂੰ ਵਧੀਆ, ਜਿਵੇਂ ਤੂੜੀ ਵਾਲੀ ਮਸ਼ੀਨ ਤੇ ਲਾਉਣਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਕੋਈ ਵਾਹੀ ਕਰਨ ਨੂੰ ਵੀ ਛੋਟੇ ਜ਼ਿਮੀਂਦਾਰ ਨੂੰ 10-15 ਕਿੱਲਿਆਂ ਦੀ ਵਾਹੀ ਤੇ ਵੀ ਵਧੀਆ ਟਰੈਕਟਰ ਚੱਲਦਾ ਜੀ।
ਹਾਂ, 40 ਹਾਰਸ ਪਾਵਰ ਟਰੈਕਟਰ ਆ।
ਹਾਂਜੀ ਹਾਂਜੀ।
ਉਹ ਟਾਇਰ ਨਵੇਂ ਆ।
ਅੱਗੇ ਹੀ Holland ਆ ਗਿਆ।
ਅੱਗੇ 3630 ਆ ਗਿਆ ਜੀ, Holland ਸਪੈਸ਼ਲ ਐਡੀਸ਼ਨ।
ਹਾਂਜੀ, ਠੀਕ ਹੈ ਜੀ।
ਇਹ 2017 ਮਾਡਲ ਆ ਜੀ।
ਹਾਂਜੀ,
6,45,000 ਡਿਮਾਂਡ ਆ ਟਰੈਕਟਰ ਦੀ ਜੀ।
ਠੀਕ ਹੈ ਜੀ।
ਰੰਗ ਪੇਂਟ ਦਾ ਟਰੈਕਟਰ ਜੈਨੂਅਨ ਆ ਜੀ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਜੀ।
BKT ਦੇ ਟਾਇਰ ਇਹਦੇ?
ਹਾਂਜੀ, ਇਹਦੇ ਟਾਇਰ BKT company ਦੇ ਜੀ, ਮੂਹਰਲੇ MRF ਦੇ, ਪਿਛਲੇ BKT ਦੇ।
ਇਹ ਬਾਅਦ ਚ ਚੇਂਜ ਹੋਏ ਹੋਏ ਹੈ ਨਾ?
ਹਾਂਜੀ।
ਤੇ ਬਾਕੀ ਵੀਰੇ, ਆਪਣੇ ਪੇਪਰਾਂ ਪੂਪਰਾਂ ਦਾ ਕੀ ਹਿਸਾਬ ਕਿਤਾਬ ਆ ਕੋਈ?
ਪੇਪਰਾਂ ਦੀ ਗਾਰੰਟੀ ਸਾਡੀ ਆਪਦੀ ਮੰਡੀ ਦੀ ਹੋਊਗੀ ਜੀ।
ਠੀਕ ਹੈ ਜੀ।
ਹਾਂਜੀ, ਟਰੈਕਟਰ ਅਗਲੇ ਨੇ ਪਸੰਦ ਕਰਕੇ ਲੈਣਾ। ਪੇਪਰ ਵਗੈਰਾ ਚ ਕੱਲ ਨੂੰ 10, 15, 20 ਸਾਲ ਤੱਕ ਵੀ ਕੋਈ 19 ਕੀ ਲੱਗਦਾ ਤਾਂ ਅਸੀਂ ਦੇਣਦਾਰ ਆ ਜੀ।
ਹਾਂਜੀ, ਠੀਕ ਹੈ ਜੀ, ਤੁਹਾਡੀ ਫੁੱਲ ਗਾਰੰਟੀ ਹੋਏਗੀ ਪੇਪਰਾਂ ਦੀ।
ਸਾਡੀ ਫੁੱਲ ਗਾਰੰਟੀ ਹੈ।
ਠੀਕ ਆ। ਤੇ ਬਾਕੀ ਜਿੰਨੇ ਵੀ ਟਰੈਕਟਰ ਆਪਾਂ ਰੇਟ ਦੱਸਿਆ, ਕੋਈ ਹੋ ਜੂ ਇਹਦੇ ਵਿੱਚ ਮਾਨਤਾਨ ਹੋ ਜਾਏਗਾ ਟਰੈਕਟਰ?
ਹਾਂਜੀ, ਜ਼ਰੂਰ ਹੋਊਗਾ ਜੀ। ਜੋ ਆਪਣੀ ਵੀਡੀਓ ਲਾਈਕ ਸ਼ੇਅਰ ਕਰਕੇ ਉਹਦਾ ਵੱਖਰਾ ਐਕਸਟਰਾ ਮਾਨਤਾਨ 5000 ਰੁਪਿਆ ਡਿਸਕਾਊਂਟ ਦੇਵਾਂਗੇ ਜੀ।
ਅੱਛਾ, ਠੀਕ ਹੈ, ਧੰਨਵਾਦ ਜੀ। ਵਿੱਚ ਤੁਹਾਡਾ ਨੰਬਰ ਦੇ ਦਾਂਗੇ ਡਿਸਪਲੇ 'ਚ। ਦੋਸਤੋ, ਡਿਸਪਲੇ ਦੇ ਨੁੱਕਰ ਦੇ ਵਿੱਚ ਨੰਬਰ ਚੱਲਦਾ ਪਿਆ ਵੀਰ ਹੋਰਾਂ ਦਾ, ਤੇ ਇਹ ਬਾਈ ਨਾਲ ਕਨੈਕਟ ਕਰਕੇ ਇਹਨਾਂ ਕਿਸੇ ਵੀ ਟਰੈਕਟਰਾਂ ਦੇ ਵਿੱਚੋਂ ਜਿਹੜਾ ਵੀ ਟਰੈਕਟਰ ਤੁਹਾਨੂੰ ਪਸੰਦ ਆ, ਉਹ ਟਰੈਕਟਰ ਦਾ ਦੱਸ ਕੇ ਤੇ ਤੁਸੀਂ ਸੌਦਾ ਕਰ ਸਕਦੇ ਜੀ। ਸਾਰੇ ਵੀਰਾਂ ਦਾ ਧੰਨਵਾਦ।